Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਛੋਟੇ ਸਾਹਿਬਜ਼ਾਦਿਆਂ ਦੀ ਭਵਿੱਖਬਾਣੀ ਸੁਣ ਕੇ ਰੂਹ ਖੁਸ਼ ਹੋ ਜਾਵੇਗੀ ਤੁਹਾਡੀ। ਕਦੋਂ ਦੁਬਾਰਾ ਆਉਣਗੇ ਇਸ ਅਵਤਾਰ ਦੇ ਵਿੱਚ ਧਰਤੀ ਤੇ? ਦਸਮ ਪਿਤਾ ਤੋਂ ਪਹਿਲਾਂ ਆਉਣਗੇ ਛੋਟੇ ਸਾਹਿਬਜ਼ਾਦੇ। ਵੇਖੋ ਹੁਣੇ ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਪਿਆਰਿਓ ਇਹ ਦੋ ਉਹ ਅਨਮੋਲ ਰਤਨ ਨੇ, ਰਤਨਾਂ ਤੋਂ ਉੱਪਰ ਵੀ ਜੇ ਕੁਛ ਹੈ ਤਾਂ ਉਹ ਦੋ ਨਾਮ ਨੇ ਪਿਆਰਿਓ, ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਸਾਡੇ ਲਈ, ਦੇਸ਼ ਲਈ, ਕੌਮ ਲਈ, ਧਰਮ ਲਈ ਤੇ ਸਾਡੇ ਲੋਕਾਂ ਲਈ, ਸਾਡੇ ਲਈ। ਪਿਆਰਿਓ, ਛੋਟੇ ਸਾਹਿਬਜ਼ਾਦੇ ਦੁਬਾਰਾ ਕਦੋਂ ਆਉਣਗੇ? ਇਹ ਸਵਾਲ ਮੈਨੂੰ ਇੱਕ ਕਿਸੇ ਬੱਚੇ ਨੇ ਪੁੱਛਿਆ ਸੀ ਕਿ ਹੁਣ ਬੜੇ ਪਿਆਰ ਦੇ ਵਿੱਚ ਆਪਾਂ ਗੱਲਾਂ ਕਰ ਰਹੇ ਹਾਂ, ਜਦੋਂ ਇਤਿਹਾਸ ਸਾਂਝਾ ਕਰਦੇ ਹਾਂ, ਹੁਣ ਤੁਹਾਨੂੰ ਪਤਾ ਹੁੰਦਾ ਵੀ ਬੱਚਿਆਂ ਦੀਆਂ ਐਸੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਹੁੰਦਾ। ਤੇ ਉਹ ਬੱਚੇ ਨੇ ਇਤਿਹਾਸ ਸੁਣਾਉਂਦੇ ਸੁਣਾਉਂਦੇ ਗੱਲ ਕੀਤੀ, ਕਹਿੰਦਾ ਵੀ ਕੀ ਛੋਟੇ ਸਾਹਿਬਜ਼ਾਦੇ ਦੁਬਾਰਾ ਨਹੀਂ ਆਉਣਗੇ? ਕੀ ਛੋਟੇ ਸਾਹਿਬਜ਼ਾਦੇ ਦੁਬਾਰਾ ਆਉਣਗੇ? ਜਦੋਂ ਇਹ ਗੱਲ ਪੁੱਛੀ ਤੇ ਸਾਧ ਸੰਗਤ ਮਨ ਨੂੰ ਇੱਕਦਮ ਚਿੰਤਾ ਜਿਹੀ ਪੈ ਗਈ ਵੀ ਕੀ ਜਵਾਬ ਦੇਈਏ। ਪਰ ਪਿਆਰਿਓ, ਮੈਂ ਇੱਕ ਬੇਨਤੀ ਫਿਰ ਉਸ ਬੱਚੇ ਨਾਲ ਕੀਤੀ ਸਾਂਝੀ ਕਿ ਭਲਿਆ ਅਸੀਂ ਉਹਨਾਂ ਦਾ ਇੰਤਜ਼ਾਰ ਕਰਾਂਗੇ, ਪਰ ਉਹ ਅਕਾਲ ਪੁਰਖ ਦੇ ਭਾਣੇ ਵਿੱਚ ਹੋਏਗਾ ਜਦੋਂ ਵੀ ਉਹਨਾਂ ਨੇ ਆਉਣਾ ਹੋਇਆ। ਪਰ ਹਾਂ, ਅਸੀਂ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਤੁਰ ਸਕਦੇ ਹਾਂ, ਅਸੀਂ ਹੀ ਉਹਨਾਂ ਦਾ ਸਰੂਪ ਬਣ ਸਕਦੇ ਹਾਂ। ਜਿਵੇਂ ਉਹਨਾਂ ਨੇ ਆਪਣੇ ਜੀਵਨ ਨੂੰ ਢਾਲਿਆ, ਉਵੇਂ ਆਪਣੇ ਜੀਵਨ ਨੂੰ ਬਣਾ ਕੇ ਅਸੀਂ ਉਹਨਾਂ ਦਾ ਸਰੂਪ ਬਣ ਸਕਦੇ ਹਾਂ। ਪਤਾ ਕਿਵੇਂ? ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੇ ਸਭ ਤੋਂ ਵੱਡੀ ਗੱਲ ਸੀ ਸਿੱਖੀ ਸਿਦਕ ਨੂੰ ਕਾਇਮ ਰੱਖਿਆ, ਲਾਲਚ ਵਿੱਚ ਨਹੀਂ ਆਏ ਤੇ ਉਹਨਾਂ ਨੇ ਈਨ ਨਹੀਂ ਮੰਨੀ। ਤੇ ਦੂਜੀ ਗੱਲ, ਉਹਨਾਂ ਨੇ ਧਰਮ ਦੀ ਗੱਲ ਨਿਰਪੱਖ ਹੋ ਕੇ ਕੀਤੀ ਤੇ ਆਪਣੇ ਗੁਰੂ ਪਿਤਾ, ਆਪਣੇ ਦਾਦਾ ਜੀ ਦੀ ਸਿੱਖਿਆ ਤੇ ਬਾਖੂਬੀ ਰਹੇ ਤੇ ਸਾਧ ਸੰਗਤ ਧਰਮ ਨੂੰ ਪਹਿਲਾਂ ਰੱਖਿਆ, ਆਪਣੇ ਇਸ਼ਟ ਦੇ ਅੱਗੇ ਜਿਹੜਾ ਹੈ ਜੋ ਅਸਲ ਦੇ ਵਿੱਚ ਉਹਨਾਂ ਦਾ ਮਕਸਦ ਸੀ ਉਹ ਕਾਇਮ ਰਿਹਾ। ਸਾਧ ਸੰਗਤ ਉਹਨਾਂ ਨੇ ਜ਼ੁਲਮ ਦੀ ਆਵਾਜ਼ ਨੂੰ ਇੱਕ ਗਰਕੜੀ ਆਵਾਜ਼ ਦੇ ਵਿੱਚ ਜਿਹੜਾ ਹੈ ਪੇਸ਼ ਕੀਤਾ। ਹਾਲਾਂਕਿ ਇਹ ਕਿਹਾ ਵੀ ਜ਼ੁਲਮ ਨੂੰ ਅਸੀਂ ਮੰਨਾਂਗੇ ਨਹੀਂ, ਈਨ ਨਹੀਂ ਮੰਨੀ, ਜ਼ੁਲਮ ਦੇ ਅੱਗੇ ਉਹਨਾਂ ਨੇ ਗੋਡੇ ਨਹੀਂ ਟੇਕੇ, ਉਹਨਾਂ ਨੇ ਸਗੋਂ ਜ਼ੁਲਮ ਨੂੰ ਹਰਾਇਆ, ਜ਼ੁਲਮ ਨੂੰ ਵੀ ਤਰਥੱਲੀ ਛੇੜ ਦਿੱਤੀ ਸੀ।
ਅਸੀਂ ਕਹਿੰਦੇ ਹਾਂ ਵੀ ਛੋਟੇ ਸਾਹਿਬਜ਼ਾਦੇ ਕਦੋਂ ਆਉਣਗੇ? ਅਸੀਂ ਆਮ ਵੀ ਸਵਾਲ ਕਰਦੇ ਹਾਂ ਵੀ ਉਹ ਦੁਬਾਰਾ ਆਉਣਗੇ ਜਾਂ ਨਹੀਂ ਆਉਣਗੇ ਜੀ, ਸਰੀਰ ਕਰਕੇ ਇਸ ਤਰ੍ਹਾਂ ਆਉਣਗੇ। ਇਹੀ ਸਵਾਲ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਪੁੱਛਿਆ। ਕਹਿੰਦੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਨਾ, ਤੇ ਬਾਬਾ ਅਜੀਤ ਸਿੰਘ ਜੀ ਭਾਵੁਕ ਹੋ ਗਏ ਤੇ ਕਹਿੰਦੇ ਨੇ, ਗੁਰੂ ਪਿਤਾ ਆਪਾਂ ਵਾਪਸ ਅਨੰਦਪੁਰ ਸਾਹਿਬ ਆਵਾਂਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਗੜਕਮੀ ਆਵਾਜ਼ ਦੇ ਵਿੱਚ ਕਿ ਬਾਬਾ ਅਜੀਤ ਸਿੰਘ ਜੀ, ਅਸੀਂ ਭਾਵੇਂ ਦੁਬਾਰਾ ਮੁੜ ਕੇ ਨਾ ਆਈਏ, ਪਰ ਜਦੋਂ ਇੱਥੇ ਜੋੜ ਮੇਲੇ ਲੱਗਣਗੇ, ਹੋਲੇ ਮਹੱਲੇ ਤੇ ਸੰਗਤਾਂ ਆਉਣਗੀਆਂ, ਨੌਜਵਾਨ ਆਉਣਗੇ, ਉਹਨਾਂ ਦੇ ਵਿੱਚ ਆਪਾਂ ਵੀ ਅਨੰਦਪੁਰ ਸਾਹਿਬ ਆ ਜਾਇਆ ਕਰਾਂਗੇ, ਆਪਾਂ ਵੀ ਅਨੰਦਪੁਰ ਸਾਹਿਬ ਆਇਆ ਕਰਾਂਗੇ। ਬੇਨਤੀ ਕਰਾਂ ਵੀ ਅੱਜ ਛੋਟੇ ਸਾਹਿਬਜ਼ਾਦੇ ਆਉਣਗੇ ਜਾਂ ਨਹੀਂ ਆਉਣਗੇ ਪਿਆਰਿਓ, ਯਾਦ ਰੱਖਿਓ, ਪਰ ਅਸੀਂ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲ ਕੇ ਉਹਨਾਂ ਦਾ ਇੱਕ ਸਰੂਪ ਬਣ ਸਕਦੇ ਹਾਂ, ਉਹਨਾਂ ਦੀ ਦਰਸਾਈ ਹੋਈ ਸਥਿਤੀ ਤੇ ਚੱਲ ਕੇ ਅਸੀਂ ਆਪਣੇ ਆਪ ਨੂੰ ਬਦਲ ਸਕਦੇ ਹਾਂ। ਤੇ ਪਿਆਰਿਓ, ਇੱਕ ਬੇਨਤੀ ਮੈਂ ਨਾਲ ਹੀ ਕਰਦਾ ਕਿ ਛੋਟੇ ਸਾਹਿਬਜ਼ਾਦੇ ਉਦੋਂ ਆਉਣਗੇ ਜਦੋਂ ਜ਼ਰੂਰਤ ਹੋਈ, ਸਮੇਂ ਦੀ ਜ਼ਰੂਰਤ ਹੋਈ, ਜਦੋਂ ਸਾਡੇ ਵਰਗੇ ਬੰਦੇ ਨਾ ਬਣੇ ਤੇ ਪਿਆਰਿਓ ਉਦੋਂ ਫਿਰ ਆਉਣਾ ਪਏਗਾ, ਨਹੀਂ ਤਾਂ ਫਿਰ ਹਜੇ ਕੋਈ ਜ਼ਰੂਰਤ ਹੈ ਨਹੀਂ। ਬਾਕੀ ਅਕਾਲ ਪੁਰਖ ਨੇ ਵੇਖਣਾ ਸਾਰਾ ਕੁਝ, ਇਹ ਉਸ ਅਕਾਲ ਪੁਰਖ ਦੇ ਹੱਥ ਵਿੱਚ ਹੈ। ਛੋਟੇ ਸਾਹਿਬਜ਼ਾਦਿਆਂ ਦਾ ਆਉਣਾ ਪਿਆਰਿਓ ਉਦੋਂ ਹੋਏਗਾ ਤੈਅ, ਕਿਉਂਕਿ ਉਹ ਕੋਈ ਮਾਮੂਲੀ ਸਰੀਰ ਨਹੀਂ ਸੀ, ਉਹ ਤਾਂ ਬਹੁਤ ਮਹਿੰਗੀਆਂ ਰੂਹਾਂ ਸੀ ਪਿਆਰਿਓ। ਉਹ ਤਾਂ ਇੱਕ ਆਪਣਾ ਕਾਰਜ ਕਰਨ ਦੇ ਲਈ ਆਏ ਸੀ ਤੇ ਆਪਣਾ ਕਾਰਜ ਕਰਕੇ ਸੰਸਾਰ ਤੋਂ ਚਲੇ ਗਏ ਨੇ ਸਾਧ ਸੰਗਤ। ਤੇ ਹੁਣ ਤਾਂ ਉਦੋਂ ਦੁਬਾਰੇ ਆਉਣਾ ਹੋਏਗਾ ਜਦੋਂ ਧਰਤੀ ਪੁਕਾਰ ਕਰੇਗੀ, ਆਸਮਾਨ ਪੁਕਾਰ ਕਰੇਗਾ। ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਦੁਨੀਆ ਦਾ ਜਿਹੜਾ ਹੈ ਧਿਰਗ ਹਿੱਲ ਗਿਆ, ਦੁਨੀਆ ਨਿਘਾਰ ਵੱਲ ਜਾਣ ਲੱਗੀ, ਤੇ ਉਦੋਂ ਸ਼ਾਇਦ ਉਹਨਾਂ ਦਾ ਆਉਣਾ ਹੋਵੇ। ਤੇ ਪਿਆਰਿਓ ਨਹੀਂ, ਉਦੋਂ ਪਹਿਲਾਂ ਨਹੀਂ ਕੁਝ ਹੋ ਸਕਦਾ। ਜਿਹੜੇ ਹਿਸਾਬ ਨਾਲ ਹਾਲਾਤ ਨੇ, ਹੋ ਸਕਦਾ ਬਹੁਤ ਜਲਦੀ। ਪਰ ਸਾਧ ਸੰਗਤ, ਇਹ ਗੱਲ ਸਾਨੂੰ ਸਮਝਣੀ ਪਏਗੀ ਕਿ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਅਸੀਂ ਉਹਨਾਂ ਨੂੰ ਮਹਿਸੂਸ ਕਰ ਸਕਦੇ ਹਾਂ। ਇਹ ਚੀਜ਼ ਨੂੰ ਅਸੀਂ ਆਪਣੇ ਅੰਦਰ ਸਮੋ ਕੇ ਰੱਖ ਸਕਦੇ ਹਾਂ। ਦਰਸ਼ਨ ਹੋਣਗੇ, ਸ਼ਬਦ ਦੀ ਕਮਾਈ ਕਰੀਏ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।